ਨੇ ਹੁਣ ਉਹਨਾਂ ਨੇ ਜੋ ਕੀਰਤਨ ਦੀ ਝੜੀਆਂ ਲਾਣੀਆਂ ਨੇ। ਸੋ ਜਿੰਨੀਆਂ ਵੀ ਸੰਗਤਾਂ ਬਾਹਰ ਇੱਧਰ ਉੱਧਰ ਘੁੰਮ ਰਹੀਆਂ ਨੇ, ਸਤਿਕਾਰ ਸਹਿਤ ਬੇਨਤੀ ਹੈ ਹੱਥ ਜੋੜ ਕੇ ਕਿ 1-1.5 ਘੰਟਾ ਜੋ ਆਪਾਂ ਹੁਣ ਸਮਾਂ ਆਇਆ, ਰਵਿਦਾਸ ਮਹਾਰਾਜ ਨੇ ਕਿਰਪਾ ਕੀਤੀ ਔਰ ਸਾਰਾ ਸਮਾਜ ਇਕੱਠਾ ਹੋ ਕਰਕੇ ਇਹ ਸਮਾਗਮ ਜਿਹੜੇ ਨੇ ਇਹ ਕਰ ਰਹੇ ਨੇ। ਸੋ ਮੇਰੀ ਬੇਨਤੀ ਹੈ ਕਿ ਬਾਹਰ ਖੜ੍ਹਨ ਦੀ ਬਜਾਏ ਪੰਡਾਲ ਦੇ ਵਿੱਚ ਬੈਠੋ, ਤਾਂ ਕਰਕੇ ਆਪਾਂ
ਦੂਸਰਾ ਉਹਨਾਂ ਨੇ ਕਿਹਾ ਸੀ ਕਿ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਵ ਮਖੀਰਾ, ਕਿ ਸਾਨੂੰ ਜਿਸ ਤਰ੍ਹਾਂ ਅੱਜ ਸਮਾਜ ਪਰਿਵਰਤਨ ਨੇ ਸਾਰੇ ਧਰਮਾਂ ਨੂੰ ਇਕੱਠੇ ਕੀਤਾ ਹੈ, ਇਸੇ ਤਰ੍ਹਾਂ ਸਾਨੂੰ ਇਕੱਠੇ ਹੋ ਕੇ ਇਸੇ ਤਰ੍ਹਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਆ ਔਰ ਗੁਰੂਆਂ ਦੀ ਉਸ ਕਹੀ ਗੱਲ ਤੇ ਪਹਿਰਾ ਦੇਣਾ ਚਾਹੀਦਾ ਹੈ। ਕਿ ਫਿਰ ਉਹਨਾਂ ਨੇ ਅਖੀਰ ਦੇ ਵਿੱਚ ਸਾਨੂੰ ਇੱਕ ਇਹ ਵੀ ਗੱਲ ਦੱਸੀ ਹੈ ਕਿ ਰਾਜ ਤੋਂ ਬਿਨਾਂ ਕਦੇ ਧਰਮ ਨਹੀਂ ਚੱਲਦਾ, ਕਿ ਸਾਨੂੰ ਵੀ ਰਾਜਨੀਤੀ ਦੇ ਵਿੱਚ ਵੀ ਸਾਨੂੰ ਆਉਣਾ ਪੈਣਾ ਹੈ, ਤਾਂ ਹੀ ਸਾਡੇ ਜੀਵਨ ਦਾ ਵਿੱਚ ਕੋਈ ਸੁਖਾਲ ਹੋਣਾ ਚਾਹੀਦਾ ਹੈ, ਹੋਣਾ ਪਊਗਾ ਔਰ ਹੋਣਾ ਚਾਹੀਦਾ ਹੈ। ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੀਵਨੀ ਦੇ ਵਿੱਚੋਂ ਕੁਝ ਗੱਲਾਂ ਅਮਲ ਦੇ ਵਿੱਚ ਲਿਆਉਣੀਆਂ ਪੈਣੀਆਂ ਨੇ ਸਾਨੂੰ ਜ਼ਿੰਦਗੀ ਦੇ ਵਿੱਚ। ਅਸਲ 'ਚ ਜੇ ਅਸੀਂ ਐਡੇ ਐਡੇ ਦਿਨ ਮਨਾਉਂਦੇ ਆ ਤਾਂ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। 40 ਸ਼ਬਦ ਇੱਕ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਰੋਤ ਹੈ, ਤਾਂ ਹੀ ਸਾਡਾ ਕੋਈ ਜੀਵਨ ਸੁਖਾਲਾ ਹੋ ਸਕਦਾ ਹੈ। ਕਿ ਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਕੋਟ ਬੜੇ ਸਭ ਸਭ ਸੇ। ਮੈਂ ਐਸਾ ਰਾਜ ਚਾਹੁੰਦਾ ਕਿ ਜਿੱਥੇ ਸਾਰੇ ਲੋਕਾਂ ਨੂੰ, ਸਾਰਿਆਂ ਨੂੰ ਮਾਣ ਸਨਮਾਨ, ਧਰਮ, ਸਭ ਨੂੰ ਰੋਟੀ ਮਿਲੇ, ਸੋ ਐਸਾ ਰਾਜ ਆਉਣਾ ਚਾਹੀਦਾ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਤੁਧ ਪਰਿਓ ਜੈਸੇ ਦਾਦਰਾ, ਕੱਜ ਦੇਤ ਦੇਤ ਨਾ ਬੂਝ, ਐਸੀ।
ਮੇਰਾ ਮਨ ਵਿਖਿਆ ਵਿਮੋਹਿਆ, ਹਥਿਆਰਾ ਪਾਰ ਨਾ ਸੂਝੈ। ਸਗਲ ਭਵਨ ਕੇ ਨਾਇਕਾ, ਇਕ ਦਿਨ ਦਰਸ ਦਿਖਾਏ ਜੀ। ਇਕ ਦਿਨ ਦਰਸ ਦਿਖਾਏ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸਤਿਗੁਰੂ Ravidas Maharaj ਜੀ। ਆਖਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ, ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ, ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ, ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ। ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ, ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ। ਕਾਹੇ ਅਨੰਦਾ, ਕਾਹੇ ਅਨੰਦਾ, ਪਤਿਤ ਪਾਵਨ ਨਾਮ ਕੈਸੇ ਹੁੰਦਾ, ਕੈਸੇ ਹੁੰਦਾ, ਕੈਸੇ ਹੁੰਦਾ। ਤੋਹੀ ਮੋਹੀ ਮੋਹੀ ਤੋਹੀ, ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ।
ਤੋਹੀ ਮੋਹੀ, ਮੋਹੀ ਤੋਹੀ, ਅੰਤਰ ਕੈਸਾ, ਅੰਤਰ ਕੈਸਾ। ਜੋ ਨਾਨਕ ਆਛੋ ਅੰਤਰ ਜਾਮੀ, ਅੰਤਰ ਜਾਮੀ, ਅੰਤਰ ਜਾਮੀ। ਪ੍ਰਭ ਤੇ ਜਨ ਜਣੀਜੈ ਜਗ ਤੇ ਸੁਆਮੀ, ਜਨ ਤੇ ਸੁਆਮੀ, ਜਨ ਤੇ ਸੁਆਮੀ। ਤੋਹੀ ਮੋਹੀ, ਮੋਹੀ ਤੋਹੀ, ਤੋਹੀ ਮੋਹੀ, ਮੋਹੀ ਤੋਹੀ। ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ। ਕਨਕ ਕਨਕ ਜਲ ਤਰੰਗ ਜੈਸਾ, ਕਨਕ ਕਨਕ ਜਲ ਤਰੰਗ ਜੈਸਾ। ਤੋਹੀ ਮੋਹੀ, ਮੋਹੀ ਤੋਹੀ, ਤੋਹੀ ਮੋਹੀ। ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ।
ਕੋਟ ਕੋਟ ਨਮਨ ਕਰਨ ਆਇਓ ਨਾ, ਆਓ ਫਿਰ ਗੁਰੂ ਕੇ ਪਿਆਰਿਓ, ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਕਲਗੀਧਰ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮਹਾਨ ਤੁਹਾਡਾ ਫਤਿਹ ਦਾ ਜਵਾਬ ਨਹੀਂ ਮਿਲਿਆ। ਨਾਨਕ ਦੇਵ ਦੀ ਫਤਿਹ, ਦੂਜੇ ਗੁਰੂ ਦੀ ਫਤਿਹ, ਹੋਰ ਨਾ ਕੁਝ ਆਖਦੇ, ਆਪਣੇ ਗੁਰੂ ਪਿਤਾ ਗਜਾ ਕੇ ਚੜ੍ਹਦੀ ਕਲਾ ਨਾਲ ਦਿਆ ਕਰੋ। ਜਿਹਦੀ ਜ਼ੁਬਾਨ 'ਚ ਫਤਿਹ, ਉਹਦੀ ਮੈਦਾਨ 'ਚ ਫਤਿਹ। ਆਇਓ ਗੁਰੂ ਕੇ ਪਿਆਰਿਓ, ਦਾਸ 150 ਕਿਲੋਮੀਟਰ ਚੱਲ ਕੇ ਆਇਆ ਤੇ ਤੁਹਾਡੀ ਫਤਿਹ ਜੇ ਤੁਸੀਂ ਦੇ ਦਿਓਗੇ ਨਾ ਫਤਿਹ, ਸਾਨੂੰ ਆਸ਼ੀਰਵਾਦ ਮਿਲ ਜਾਣਾ ਹੈ। ਆਓ ਕਰਿਓ ਕਿਰਪਾ, ਇੱਕ ਵਾਰ ਫਿਰ ਤੋਂ ਸਾਰਾ ਪੰਡਾਲ ਗੂੰਜੇ, ਵਾਹਿਗੁਰੂ ਜੀ ਕਾ ਖਾਲਸਾ। ਸ਼ਬਦ 31 ਰਾਗਾਂ ਦਾ ਸਿਰਮੌਰ ਰਾਪਾ। ਐ ਠਾਕੁਰ, ਐ ਮਾਧੋ, ਐ ਬੀਠਲ, ਤੇਰੇ ਔਰ ਮੇਰੇ। ਜੇ ਹੈਗਾ ਏ ਕਿੰਨਾ ਕੇ ਕਨਕ ਕਟਕ, ਕਨਕ ਕਹੀਏ ਸੋਨਾ, ਕਟਕ ਕਹੀਏ ਉਹਦਾ ਬਣਿਆ ਹੋਇਆ ਆਭੂਸ਼ਣ ਗਹਿਣਾ। ਜਿਹੜੀ ਤੁਸੀਂ ਕਣਕ ਖਾਂਦੇ ਹੋ ਨਾ, ਉਹ ਵੀ ਇੱਥੋਂ ਬਣਿਆ ਸ਼ਬਦ ਕਣਕ। ਇਹ ਜਾਤਾਂ ਪਾਤਾਂ ਐਵੇਂ ਦੀਆਂ ਗੱਲਾਂ ਨੇ, ਇਹ ਤਾਂ ਅੱਗ ਲਾ ਦਿੱਤੀ ਇਹਨੇ। ਮੈਂ ਧੰਨਵਾਦ ਕਰਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਮੈਂ ਧੰਨਵਾਦ ਕਰਾਂ ਗੁਰੂ ਕਲਗੀਧਰ ਪਾਤਸ਼ਾਹ ਦਾ। ਪਾਤਸ਼ਾਹ ਸਾਡਾ ਰੋਮ ਰੋਮ ਸਾਹਿਬ ਸਾਨੂੰ। ਤੇ ਜਦੋਂ ਉਹ ਗਾਇਤਰੀ ਮੰਤਰ ਹੋਇਆ,
ਫਾਰ ਫਾਰ ਕੇ ਦਾਨੀਆਂ ਲਿਖ ਲਿਓ ਆਲ ਫਸਾਲ, ਲਿਖ ਲਿਓ ਆਲ ਫਸਾਲ, ਮੋਹਿ ਜਮ ਡੰਡ ਨਾ ਲਾਗਈ, ਤਜਿਲੇ ਸਰਬ ਜੰਜਾਲ, ਤਜਿਲੇ ਸਰਬ ਜੰਜਾਲ। ਜੈਸਾ ਰੰਗ ਮੇਰੇ ਮਈਏ ਰੰਗ ਮਜੀਦ ਦਾ।
ਕੋਟ ਕੋਟ ਧੰਨਵਾਦ ਸਮਾਜ ਮਿਲਵਰਤਨ ਸੁਸਾਇਟੀ ਜਗਰਾਉਂ ਤੇ ਕੋਟ ਕੋਟ ਧੰਨਵਾਦ ਉਹਨਾਂ ਸੇਵਾਦਾਰਾਂ ਦਾ ਜਿਨ੍ਹਾਂ ਨੇ ਲੰਗਰ ਪ੍ਰਸ਼ਾਦੇ ਬਣਾਏ, ਛਕਾਏ, ਬਰਤਨ ਸਾਫ਼ ਕੀਤੇ, ਸੇਵਾਦਾਰਾਂ ਦੇ ਜੋੜੇ ਝਾੜੇ।
ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ ਕੇ ਨਾਮ ਬਿਨ ਟੁਟੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ ਕੇ ਨਾਮ ਬਿਨ ਟੁਟੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ ਕੇ ਨਾਮ ਬਿਨ ਟੁਟੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ ਕੇ ਨਾਮ ਬਿਨ ਟੁਟੇ ਸਗਲ ਪਸਾਰੇ।
ਨਾਮ ਤੇਰੋ ਦੇ ਜਚਕਾਰੇ, ਹਰ ਕੇ ਨਾਮ ਬਿਨ ਟੁਟੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ ਕੇ ਨਾਮ ਬਿਨ ਟੁਟੇ ਸਗਲ ਪਸਾਰੇ।
ਨਾਮ ਤੇਰਾ।
ਅੰਬਲਾ, ਨਾਮ ਤੇਰੋ ਚੰਦਨੋ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ। ਰਸ ਜਪੇ ਨਾਮ ਲੈ ਤੁਝੈ ਕੌਣ ਚਾਰੇ। ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ। ਨਾਮ ਤੇਰੋ ਤੇਲ ਲੈ ਮਾਹਿ ਪਸਾਰੇ। ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੇ ਕੀ ਜੋਤ ਲਗਾਈ। ਉਜਿਆਰ ਭਵਨ ਸੰਸਾਰੇ। ਹਰ ਕੇ ਨਾਮ ਬਿਨ ਛੂਟੇ ਪਸਾਰੇ। ਨਾਮ ਤੇਰੋ ਆਰਤੀ ਮਜਨ ਸੰਸਾਰੇ। ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ। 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 ਕਹਿ ਰਵਿਦਾਸ ਹਰ ਕੇ ਨਾਮ ਬਿਨ ਛੂਟੇ ਸਗਲ ਪਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਪਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ, ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਚਾਰ ਸਾਹਿਬਜ਼ਾਦਿਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ।
ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਹਿ ਗਏ, ਸਤ ਭਾਖੈ ਰਵਿਦਾਸ। ਸਭ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਬਿਰਾਜੇ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ, ਜਿਨ੍ਹਾਂ ਨੂੰ ਅਸੀਂ ਕਈ ਨਾਵਾਂ ਨਾਲ ਜਾਣਦੇ ਸਾਂ, ਰੋਹੀਦਾਸ, ਰੂਹੀਦਾਸ ਅਤੇ ਰਾਇਦਾਸ। ਗੁਰੂ ਰਵਿਦਾਸ ਜੀ ਨੂੰ ਇੱਕ ਅਧਿਆਤਮਿਕ ਅਧਿਆਪਕ ਵਜੋਂ ਸਤਿਕਾਰਿਆ ਗਿਆ ਅਤੇ ਗੁਰੂ ਰਵਿਦਾਸ ਜੀ ਚਮਾਰ ਜਾਤੀ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਉਹਨਾਂ ਨੂੰ ਵਿਦਿਆਲਿਆ ਵਿੱਚ ਗਿਆਨ ਦੀ ਪ੍ਰਾਪਤੀ ਦੀ ਆਗਿਆ ਨਹੀਂ ਦਿੱਤੀ ਗਈ, ਜਿਸ ਦਾ ਅਸਰ ਗੁਰੂ ਰਵਿਦਾਸ ਜੀ ਤੇ ਹੋਇਆ ਅਤੇ ਉਹਨਾਂ ਨੇ ਜਾਤੀਵਾਦ ਦੇ ਖਿਲਾਫ ਇੱਕ ਮੁਹਿੰਮ ਚਲਾਈ, ਜਿਸ ਨੂੰ ਉਹਨਾਂ ਨੇ ਏਕਤਾ ਨਾਲ ਚਲਾਇਆ, ਕਿਉਂਕਿ ਉਹ ਜਾਣਦੇ ਸੀ ਕਿ ਜਦੋਂ ਅਸੀਂ ਇਕਜੁੱਟ ਹੋ ਜਾਵਾਂਗੇ, ਅਸੀਂ ਏਕਤਾ ਵਿੱਚ।
ਸਾਡੇ ਬਾਬਾ ਜੀ ਖੁਰਾਲਗੜ੍ਹ ਤੋਂ ਆਏ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੀ ਫਤਿਹ ਬੁਲਾਉਣ ਲੱਗਿਆ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਜ਼ਿਆਦਾ ਹੋ ਗਿਆ, ਫਿਰ ਵੀ ਮੈਂ ਜਿਹੜੇ ਅੱਜ ਸਾਡੇ ਰਹਿਬਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਿਹੜਾ ਅਸੀਂ ਗੁਰਪੁਰਬ ਮਨਾ ਰਹੇ ਹਾਂ jagraon ਦੇ ਵਿੱਚ, ਜਿੰਨੇ ਵੀ ਆਏ ਆ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਕਿਉਂਕਿ ਅਸੀਂ ਅੱਜ ਆਪਣੇ ਪਿਓ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ, ਜਿਹਦੇ ਬਾਰੇ ਮੇਰੇ ਤੋਂ ਪਹਿਲਾਂ ਭੈਣ ਅਖਾੜਾ, ਉਸ ਤੋਂ ਪਹਿਲਾਂ ਸਾਡੇ ਬਾਬਾ ਜੀ ਖੁਰਾਲਗੜ੍ਹ, ਜਿਨ੍ਹਾਂ ਨੇ ਉਸ ਸਮੇਂ ਦੇ ਨਾਦਰਸ਼ਾਹੀ ਫਰਮਾਨ ਤੇ ਸ਼ੁਰੂ ਤੋਂ ਸਾਡੇ ਸਮਾਜ ਦੇ ਨਾਲ, ਸਾਡੇ ਗੁਰੂਆਂ ਦੇ ਨਾਲ ਜਿਹੜੀਆਂ ਵਧੀਕੀਆਂ ਹੋਈਆਂ ਤੇ ਪ੍ਰਮਾਤਮਾ ਨੇ ਕਿਸ ਤਰ੍ਹਾਂ ਉਹਨਾਂ ਹੁਕਮਰਾਨਾਂ ਦਾ ਮੂੰਹ ਮੋੜਿਆ, ਉਹ ਸਾਡੇ ਮਹਾਂਪੁਰਸ਼ਾਂ ਨੇ ਬੜੀ ਵਿਆਖਿਆ ਦੇ ਨਾਲ ਦੱਸਿਆ। ਅਸੀਂ ਉਹ ਗੁਰੂ ਦੀ ਔਲਾਦ, ਜਿਹਨੇ ਅੱਜ ਦੇ ਯੁੱਗ ਦੇ ਵਿੱਚ ਜਿਵੇਂ ਚਾਹੇ ਕੋਈ ਰਾਜਨੀਤਿਕ ਆ, ਚਾਹੇ ਕੋਈ ਧਾਰਮਿਕ ਆ, ਚਾਹੇ ਜਿਹੋ ਜਿਹਾ ਵੀ ਬੰਦਾ ਅੱਜ ਮਾਇਆ ਦੇ ਮਗਰ ਲੱਗਿਆ ਹੋਇਆ, ਪਰ ਸਾਡੇ ਗੁਰੂ ਨੂੰ ਉਸ ਸਮੇਂ ਮਹਾਰਾਜ ਨੇ ਪਾਰਸ ਦਿੱਤਾ ਸੀ ਤੇ ਉਹ ਪਾਰਸ ਵੀ ਉਸੇ ਝੌਂਪੜੀ 'ਚ 3 ਮਹੀਨੇ ਪਿਆ ਰਿਹਾ, ਪਰ ਇਹਨਾਂ ਨੇ ਹੱਥ ਨਹੀਂ ਲਾਇਆ। ਇਹਨਾਂ ਦੀ ਬਾਬਾ ਜੀ ਦੀ ਜਿਹੜੀ ਜੀਵਨੀ ਆ, ਸ਼ੁਰੂ ਤੋਂ ਸੁਣਦੇ ਆਏ ਆ। ਬਾਬਾ ਜੀ ਨੇ ਇੱਕ ਗੱਲ ਕੀਤੀ ਆ, ਇੱਕ ਗੱਲ ਕੀਤੀ ਆ ਉੱਥੇ ਰਾਜਸਥਾਨ ਦੇ, ਪਰ ਆਪਣੇ ਪੰਜਾਬ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੇ ਗੁਰੂਆਂ ਦੀ ਬਾਣੀ ਦਰਜ ਕਰਕੇ ਇੱਥੋਂ ਦਾ ਜਿਹੜਾ ਭੇਦ ਭਾਵ, ਊਚ ਨੀਚ ਸਾਰਾ ਖਤਮ ਕੀਤਾ। ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਫਤਿਹ ਬੁਲਾਉਂਦਾ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਰਵਿਦਾਸ ਮਹਾਰਾਜ ਜੀ ਦਾ ਬਚਨ ਹੈ, ਸਤਸੰਗ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ। ਭਾਵ ਸਾਨੂੰ ਸਾਰਿਆਂ ਨੂੰ ਚੰਗੇ ਮਹਾਂਪੁਰਸ਼ਾਂ ਦਾ ਸੰਗ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਮਿਲ ਕੇ ਇਕੱਠੇ ਰਹਿਣਾ ਚਾਹੀਦਾ ਤੇ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ। ਸ਼ਹਿਦ ਦੀਆਂ ਮੱਖੀਆਂ ਦੀ ਤਰ੍ਹਾਂ ਇਕਮੁੱਠ ਹੋ ਕੇ ਚੰਗੇ ਸਮਾਜ ਦੀ ਸਿਰਜਣਾ ਕਰਨ ਲਈ ਯਤਨ ਕਰਨੇ ਚਾਹੀਦੇ ਹੈ, ਤਾਂ ਕਿ Ravidas Maharaj ਜੀ ਦੇ ਬੇਗਮਪੁਰਾ ਸ਼ਹਿਰ ਵਸਾਉਣ ਦੇ ਸੁਪਨਿਆਂ ਨੂੰ ਸਾਕਾਰ ਕੀਤਾ ਜਾ ਸਕੇ। jagraon ਇਲਾਕੇ ਦੀ ਸੰਗਤਾਂ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਅਤੇ ਗ੍ਰੰਥ।